ਮਧੁਰ ਔਰ ਮਿੱਠੇ ਨਾਮ ਵਿੱਚ ਆਪ ਸਭ ਨੂੰ ਜੈ ਮਸੀਹ ਕੀ। ਜਿਹੜੇ ਆਨਲਾਈਨ ਤੇ ਸਾਡੇ ਪਾਸਟਰ ਪ੍ਰਭਜੋਤ ਦੀ ਆਈਡੀ ਤੇ ਵਾਚ ਕਰਦੇ ਨੇ, ਮੇਰੇ ਬੇਟੇ ਔਰ ਬੇਟੀਆਂ ਆਲ ਓਵਰ ਦਾ ਵਰਲਡ, ਖੁਦਾਵੰਦ ਯਿਸੂ ਮਸੀਹ ਕੇ ਨਾਮ में आपकी ਸਲਾਮਤੀ ਹੋ। ਮੈਂ ਤੁਹਾਡਾ ਆਪਣਾ ਬਿਸ਼ਪ ਸੈਮ ਮਸੀਹ ਕਲਿਆਣ। ਅੱਜ ਮੈਂ ਲੇਸਰੀਵਾਲ ਵਿਲੇਜ ਰੈਵਰੈਂਡ ਵਿੱਕੀ ਮਸੀਹ ਕਲਿਆਣ ਦੇ ਚਰਚ ਵਿੱਚ ਖੁਦਾ ਨੇ ਮੌਕਾ ਦਿੱਤਾ, ਇਹ ਜਗ੍ਹਾ ਤੇ ਪਹੁੰਚ ਕੇ ਕੁਝ ਆਪਣੇ ਬਾਰੇ, ਕੁਝ ਆਪਣੀ ਮਿਨਿਸਟਰੀ ਬਾਰੇ, ਕੁਝ ਕਿਸ ਤਰ੍ਹਾਂ ਖੁਦਾ ਨੇ ਇਹ ਸਾਰੀਆਂ ਗੱਲਾਂ ਬਾਤਾਂ ਵਿੱਚ ਸਾਡੀ ਮਦਦ ਸਹਾਇਤਾ ਕੀਤੀ। ਸੋ ਮੇਰੇ ਵੱਲੋਂ ਆਪ ਸਭ ਨੂੰ ਪਿਆਰ ਨਾਲ ਭਰੀ ਤੇ ਜੈ ਮਸੀਹ ਕੀ। ਸਭ ਨੂੰ ਸਲਾਮ, ਜੈ ਯਿਸੂ ਦੀ, ਜੈ ਯਿਸੂ ਮਸੀਹ ਦੀ ਸਲਾਮ ਜੀ। ਕਰਤਾਵੇ ਸਤੋਤਰਮ। ਕਰਤਾਵੇ ਸਤੋਤਰਮ ਆਪਣੇ ਕੇਰਲਾ ਚ ਕਹਿੰਦੇ ਨੇ, ਕਿਉਂਕਿ ਲੋਕ ਕੇਰਲਾ ਚ ਵੀ ਵਾਚ ਕਰਦੇ ਨੇ। ਇਸ ਲਈ ਫਾਦਰ ਸਿਸਟਰ ਸਾਡੇ ਕਰਤਾਵੇ ਸਤੋਤਰਮ ਵਾਚ ਸ਼ਬਦ ਯੂਜ਼ ਕਰਦੇ ਨੇ ਵਰਡ, ਕਿਉਂਕਿ ਇਹ ਸਾਰੇ ਜਿਹੜੇ ਵਰਡ ਨੇ ਸਾਰੇ ਸਤਿਕਾਰਯੋਗ ਨੇ। ਆਪਾਂ ਪੈਂਟੀਕੋਸਟਲ ਲੋਕ ਜੈ ਮਸੀਹ ਦੀ ਕਹਿੰਦੇ ਆ, ਸਾਡੇ ਕੈਥੋਲਿਕ ਬ੍ਰਦਰ ਸਿਸਟਰ ਜੈ ਯਿਸੂ ਦੀ, ਜੈ ਯਿਸੂ ਮਸੀਹ ਦੀ ਕਹਿੰਦੇ ਨੇ। ਇਸ ਲਈ ਅਸੀਂ ਸਾਰਿਆਂ ਨੂੰ ਦਿਲ ਤੋਂ ਪਿਆਰ ਤੇ ਮੁਹੱਬਤ ਕਰਦੇ। ਬੋਲੋ hallelujah.
Hallelujah.
When I am in the online program, ਫਿਰ ਤਾਂ ਮੈਂ ਸਲਾਮ ਅਲੈਕਮ, ਸਤਿ ਸ੍ਰੀ ਅਕਾਲ, ਨਮਸਕਾਰ ਵੀ ਬੋਲਦਾ ਹਾਂ, ਕਿਉਂਕਿ ਇੱਥੇ ਸਿਰਫ ਕ੍ਰਿਸਚੀਅਨ ਲੋਕ ਨਹੀਂ ਸਾਨੂੰ ਵਾਚ ਕਰਦੇ, ਜਿਹੜੇ ਬਹੁਤ ਸਾਰੇ ਸਾਡੇ ਨਾਨ ਕ੍ਰਿਸਚੀਅਨ ਭੈਣ ਭਰਾ ਨੇ। ਅਹ ਪ੍ਰਭਜੋਤ ਬੇਟਾ ਰੋਜ਼ ਸਾਡੇ ਪਾਸਟਰ ਜੀ ਨੇ ਰੋਜ਼ ਸਾਡੇ ਨਾਲ ਲਾਈਵ ਤੇ ਆਉਂਦੇ ਨੇ। ਮੈਂ ਖੁਦਾ ਦਾ ਸ਼ੁਕਰ ਕਰਦਾ, ਸਾਡੇ ਆਦਰਨੀय ਰਿਸਪੈਕਟਡ ਫਰੈਂਡ ਵੀ ਕਹਿ ਸਕਦੇ ਆ ਔਰ ਬਿਸ਼ਪ ਸਾਹਿਬਾਨ ਗਾਂਧੀ ਸਾਹਿਬ, ਸਾਡੀ ਰੈਵਰੈਂਡ ਤਨੁਜੀਤ ਕੌਰ ਸਿਸਟਰ जी, इनके लिए भी खुदा का शुक्र करता हूँ। पास्टर जैकब के लिए, अपने पास्टर जी के लिए आज सबसे ज्यादा शुक्रिया हूँ, चाहे वो मेरा भाई है, लेकिन है तो खुदा का दास है ना। तालियां ਨਾਲ स्वागत करिए। उन्होंने एक बात बोली थी, लेकिन मैं थोड़ा भावुक भी हो गया था, क्योंकि बात ऐसे भावुक होने वाली है। ट्वेंटी फोर ईयर ऐसे हम कह देते हैं कि राम जी भी चौदह साल बाद वनवास कट के आ गए ਸੀ, ਲੇਕਿਨ ਸਮ ਟਾਈਮ ਅਸੀਂ ਕਹਿਣ ਨੂੰ ਥੋੜਾ ਈਜ਼ੀ ਲੱਗਦਾ ਹੈ, ਲੇਕਿਨ ਦਿੱਲੀ ਜਦੋਂ ਮੈਂ ਏਅਰਪੋਰਟ ਤੇ ਪਹੁੰਚਿਆ ਸੀ, ਅੱਜ ਅੱਠ ਘੰਟੇ ਦੀ ਫਲਾਈਟ ਕਰਕੇ ਲੰਡਨ ਤੋਂ ਦਿੱਲੀ ਮੈਂ ਪਹੁੰਚਿਆ ਸੀ, ਹੱਸੀ ਜਾਂਦਾ ਸੀ ਲੇਕਿਨ ਅੱਖਾਂ 'ਚੋਂ ਪਾਣੀ ਨਿਕਲਦਾ ਸੀ।
Hallelujah.
ਖੁਦਾਵੰਦ ਤੇਰਾ ਮੈਂ ਕਿਸ ਤਰ੍ਹਾਂ ਧੰਨਵਾਦ ਕਰਾਂ, ਕਿਉਂਕਿ ਉਹਦੇ ਜ਼ਬੂਰ 'ਚ ਲਿਖਿਆ ਹੈ, ਕਦੇ ਵੀ ਨਾ ਭੁੱਲ ਬਖਸ਼ਿਸ਼ ਆਉਂਦੀ ਆ, ਤੂੰ ਕਹਿ ਐ ਮੇਰੀ ਜਾਨ ਮੁਬਾਰਕ ਹੋ। ਜਿਸ ਹਾਲਾਤ 'ਚ ਮੇਰੇ ਜਿੱਥੇ ਖੁਦਾ ਰੱਖੇ, ਉਸੇ ਹਾਲਾਤ ਵਿੱਚ ਸਾਨੂੰ ਰਹਿਣਾ
ਚਾਹੀਦਾ ਆ।
ਇਹ ਅੱਜ ਹੀ ਅਗਰ ਮੈਂ ਤੁਹਾਡੇ ਸਾਹਮਣੇ ਬਿਸ਼ਪ ਦਾ ਗਾਊਨ ਪਾ ਕੇ ਖੜਾ ਹਾਂ ਨਾ, ਇਹ ਕੋਈ ਈਜ਼ੀ ਨਹੀਂ ਚੀਜ਼ਾਂ ਮਿਲਦੀਆਂ। ਇਹਦੇ ਪਿੱਛੇ ਮਿਹਨਤ ਹੈ, ਇਹਦੇ ਪਿੱਛੇ ਸਟਰਗਲ ਕੀਤੀ ਹੈ। ਸਾਡਾ ਬਿਸ਼ਪ ਸਾਹਿਬ ਬੈਠੇ ਨੇ, ਪੁੱਛੋ, ਅਸੀਂ ਰੇ- ਤੜਕੇ ਸੱਤ ਵਜੇ ਛੇ ਵਜੇ ਰੇਡੀਓ ਤੇ ਜਾਂਦੇ ਸੀ, ਰੇਡੀਓ ਖੁਸ਼ਖਬਰੀ ਤੇ, ਔਰ ਅਸੀਂ ਗਲੋਰੀ ਟੀਵੀ ਤੇ ਜਾਂਦੇ ਸੀ, ਫਿਰ ਘਰਾਂ ਵਿੱਚ ਹੀ ਬਾਤਾਂ ਕਰਨ ਜਾਂਦੇ ਸੀ। ਇਹਦੇ ਲਈ ਇਹਨਾਂ ਕੰਮਾਂ ਦੇ ਵਾਸਤੇ ਬਹੁਤ ਹਾਰਡ ਮਿਹਨਤ ਹੈ। ਕਈ ਵਾਰ ਸਾਨੂੰ ਮੇਨ ਰੋਡ ਤੇ ਲੋਕੀ ਲਾ ਕੇ ਚੱਲ ਜਾਂਦੇ ਗੱਡੀ 'ਚ, ਫਿਰ ਅਸੀਂ ਤੁਰ ਤੁਰ ਕੇ ਵੀ ਜਾਂਦੇ ਰਹੇ। ਇੰਗਲੈਂਡ ਵਿੱਚ ਹੁੰਦੇ ਹੋਏ ਵੀ ਉਹ ਅਸੀਂ ਜਲਦੀ ਜਾਣਾ ਹੁਣ ਪਾਸਟਰ ਜੀ, ਹੁਣ ਤੁਹਾਨੂੰ ਇੱਥੇ ਲਾ ਦਿੰਦੇ ਆ, ਅਸੀਂ ਫਲਾਨੀ ਜਗ੍ਹਾ ਜਾਣਾ, ਕਿਉਂਕਿ ਉਹਨਾਂ ਦਾ ਮਤਲਬ ਨਿਕਲ ਸਵੇਰੇ ਸਵੇਰੇ ਉਹਨਾਂ ਸਾਨੂੰ ਯੂਜ਼ ਕਰਨਾ, ਉਹਨਾਂ ਦਾ ਮਤਲਬ ਨਿਕਲ ਗਿਆ ਤੇ ਮੁੜ ਕੇ ਵੇਲੇ ਚੰਗਾ ਨਹੀਂ। ਲੇਕਿਨ ਮੈਂ ਖੁਦਾ ਦਾ ਸ਼ੁਕਰ ਕਰਦਾ ਹਾਂ ਕਿ ਖੁਦਾ ਨੇ ਅੱਜ ਦਾ ਇਹ ਦਿਨ ਮੇਰੀ ਜ਼ਿੰਦਗੀ 'ਚ ਲਿਆਂਦਾ। ਜਦੋਂ ਮੈਂ ਆਪਣੇ ਬ੍ਰਦਰ ਨਾਲ ਔਰ ਸਿਸਟਰ ਲੋ ਮੰਜੂ ਦੇ ਨਾਲ ਅਸੀਂ ਵੀਡੀਓ ਕਾਲ ਤੇ ਹਮੇਸ਼ਾ ਗੱਲ ਕਰਦੇ ਹਾਂ, ਮੈਂ ਇਦਾਂ ਦਿਲ 'ਚ ਕਹਿਣਾ, ਪ੍ਰਭੂ ਮੈਂ ਇੱਕ ਦਿਨ ਜ਼ਰੂਰ ਜਾਊਂਗਾ,
Hallelujah.
ਜ਼ਰੂਰ ਤੂੰ ਲੈ ਕੇ ਜਾਵੇਂਗਾ। ਇੱਕ ਦਿਨ ਜਾਵਾਂਗੇ ਔਰ ਬੈਠ ਕੇ ਇਕੱਠੇ ਦੁਆ ਬੰਦਗੀ ਵੀ ਕਰਾਂਗੇ। ਯਿਸੂ ਨੇ ਦੁਆਵਾਂ ਨੂੰ ਜ਼ਰੂਰ ਸੁਣਿਆ, ਪ੍ਰਾਰਥਨਾ ਨੂੰ ਸੁਣਿਆ ਔਰ ਚਾਹੇ ਥੋੜੀ ਦੇਰ ਨਾਲ ਜਵਾਬ ਮਿਲਿਆ। ਅੱਜ ਇਹ ਗੱਲਾਂ ਮੈਂ ਕਿਉਂ ਕਹਿ ਰਿਹਾ ਹਾਂ? ਸਿਰਫ ਇਸ ਵਾਸਤੇ ਗੱਲਾਂ ਕਰ ਰਿਹਾ ਆਪ ਸਭ ਨੂੰ ਇਨਕਰੇਜਮੈਂਟ ਕਰਨ ਵਾਸਤੇ। ਅਗਰ ਦੇਰੀ ਹੁੰਦੀ ਘਬਰਾਓ ਨਾ, ਜ਼ਿੰਦਗੀ ਵਿੱਚ ਦੇਰੀ ਹੋ ਸਕਦੀ ਹੈ। ਚਾਲੀ ਸਾਲ ਮੂਸਾ ਨੂੰ ਲੱਗ ਗਏ। ਬਹੁਤ ਸਾਰੇ ਖੁਦਾ ਦੇ ਦਾਸਾਂ ਦਾ ਤੁਸੀਂ ਬਾਈਬਲ ਵਿੱਚ ਐਕਸਪੀਰੀਅੰਸ ਦੇਖ ਸਕਦੇ ਆ, ਕਿੱਦਾਂ ਕਿੱਦਾਂ ਉਹਨੂੰ ਸਟਰਗਲ ਕਰਨੀ ਪਈ, ਲੇਕਿਨ ਹਰ ਹਾਲਤ ਵਿੱਚ ਆਪਣੇ ਪ੍ਰਭੂ ਦਾ ਤੇ ਉਹਦਾ ਧੰਨਵਾਦ ਕਰਨਾ। ਮੈਂ ਕੋਈ ਮੈਸੇਜ ਤਿਆਰ ਕਰਕੇ ਨਹੀਂ ਲਿਆਇਆ, ਟੂ ਬੀ ਓਨੈਸਟ। ਦੁਆ ਕਰ ਰਿਹਾ ਸੀਗਾ, ਪ੍ਰਭੂ ਕਹਿੰਦਾ ਤੂੰ ਤਾਂ ਖੁਦ ਹੀ ਇੱਕ ਬਹੁਤ ਵੱਡੀ ਤੇਰੀਆਂ ਗੱਲਾਂ ਨੇ ਜਿਨ੍ਹਾਂ ਨਾਲ ਲੋਕੀ ਸੱਚਮੁੱਚ ਆਸ਼ੀਸ਼ ਪਾਉਣਗੇ, ਲੋਕ ਸੱਚਮੁੱਚ ਬਰਕਤ ਪਾਉਣਗੇ। ਅਗਰ ਮੇਰੇ ਜੋ ਚਾਹਾਂ ਮੈਂ ਆਪਣੀ ਜ਼ਿੰਦਗੀ ਤੇ ਕਿਤਾਬ ਲਿਖਣੀ ਚਾਹਾਂ ਨਾ, ਤੇ ਬਹੁਤ ਵੱਡੀ ਕਿਹਨਾਂ ਸਟਰਗਲਾਂ ਵਿੱਚੋਂ ਦੀ, ਕਿਹੜੇ ਦੁੱਖਾਂ ਵਿੱਚੋਂ ਦੀ ਨਿਕਲ ਕੇ ਅੱਜ ਇਹ ਜਗ੍ਹਾ ਤੇ ਸਾਹਮਣੇ ਖੜਾ ਹਾਂ। ਲੇਕਿਨ ਉਹਨਾਂ ਹਾਲਾਤਾਂ ਲਈ ਵੀ ਮੈਂ ਖੁਦਾ ਦਾ ਸ਼ੁਕਰ ਕਰਦਾ, ਉਹਨਾਂ ਹਾਲਾਤਾਂ ਲਈ ਵੀ ਖੁਦਾ ਦਾ ਧੰਨਵਾਦ ਕਰਦਾ। ਫਿਰ ਮੈਂ ਇੱਕ ਲਾਈਨ ਤੁਹਾਨੂੰ ਸਿਰਫ ਪੜ੍ਹਾਉਣੀ ਚਾਹੁੰਦਾ। The book of Psalm, Reverend ਸਾਡੇ ਵਿੱਕੀ ਕਲਿਆਣ ਜੀ ਦੇ ਵਿੱਚ ਬੋਲੀ ਸੀ, ਲੇਕਿਨ ਸਿਰਫ ਤੁਹਾਨੂੰ ਟੱਚ ਹੀ ਕਰਾਉਣੀ ਚਾਹੁੰਦਾ। The book of Psalm eighty-two verse one, ਜ਼ਬੂਰ ਬਿਆਸੀ ਉਹਦੀ ਪਹਿਲੀ ਹੈ, ਜ਼ਬੂਰ ਬਿਆਸੀ ਉਹਦੀ ਪਹਿਲੀ ਹੈ।
ਹਾਲੇਲੂਇਆ।
ਹਾਲੇਲੂਇਆ।
ਯਿਸੂ ਮਸੀਹ ਕੇ ਨਾਮ ਕੀ। ਅੱਜ ਖੁਦਾ ਤੁਹਾਨੂੰ ਬਲੈਸ ਕਰਨ ਜਾ ਰਿਹਾ ਹੈ। ਅੱਜ ਜਿਸ ਤਰ੍ਹਾਂ ਤੁਸੀਂ ਆਏ ਉਸ ਤਰ੍ਹਾਂ ਵਾਪਸ ਨਹੀਂ ਜਾਓਗੇ। ਅੱਜ ਬਰਕਤ ਪਾ ਕੇ ਜਾਓਗੇ। ਅੱਜ ਤੁਸੀਂ ਹਰੇ ਭਰੇ ਹੋ ਕੇ ਜਾਓਗੇ। ਅੱਜ ਤੁਸੀਂ ਸੁੱਕੇ ਵਾਪਸ ਨਹੀਂ ਜਾਓਗੇ। ਖੁਦਾ ਦੇ ਦਾਸ, ਖੁਦਾ ਦੀ ਦਾਸੀ ਅੱਜ ਤੁਹਾਨੂੰ ਬਲੈਸ ਕਰਕੇ ਭੇਜਣਗੇ। ਮੇਰਾ ਜੋ ਕਦੀ ਵੀ ਬਾਈਬਲ 'ਚ ਲਿਖਿਆ ਹੈ, ਕਿਸੇ ਨੇ ਖੁਦਾ ਨੂੰ ਨਹੀਂ ਵੇਖਿਆ। ਅਗਰ ਖੁਦਾ ਕੰਮ ਕਰਦਾ ਹੈ, ਉਹ ਆਪਣੇ ਸੇਵਕਾਂ ਦੁਆਰਾ ਕਰਦਾ। ਬੋਲੋ ਹਾਲੇਲੂਇਆ। ਅਗਰ ਖੁਦਾ ਬਰਕਤ ਦਿੰਦਾ ਹੈ, ਉਹ ਆਪਣੇ ਪੰਜਾ ਲੈ ਲਓ, ਉੱਤੇ ਕਰ ਦਿੰਦੇ ਆ ਆਪਣੇ। ਉਹ ਤਾਂ ਠੀਕ ਹੈ ਭਾਈ। ਅਗਰ ਖੁਦਾ ਮੇਰੇ ਅਜ਼ੀਜ਼ੋ ਬੋਲਦਾ ਹੈ, ਗੱਲਬਾਤ ਕਰਦਾ ਹੈ, ਉਹ ਹਮੇਸ਼ਾ ਆਪਣੇ ਸੰਤਾਂ ਸੇਵਕਾਂ ਦੁਆਰਾ ਗੱਲਬਾਤ ਕਰਦਾ ਹੈ। ਉਹ ਆਪਣੇ ਸੰਤਾਂ ਸੇਵਕਾਂ ਦੁਆਰਾ ਗੱਲਬਾਤ ਕਰਦਾ ਹੈ। ਹਾਂਜੀ ਸਿਸਟਰ।
परमेश्वर की सभा में परमेश्वर ही खड़ा है।
ਕੌਣ ਖੜਾ ਆ? ਹੁਣ ਧਿਆਨ ਨਾਲ ਸੁਣੋ, ਤੇ ਬਿਸ਼ਪ ਕਲਿਆਣ ਨੂੰ ਤੁਸੀਂ ਮਿਲਣ ਵਾਸਤੇ ਨਹੀਂ ਆਏ। ਤੁਸੀਂ ਕਿਹਨੂੰ ਮਿਲਣ ਵਾਸਤੇ ਆਏ ਆ? ਤੇ ਖਲੋਤਾ ਕੌਣ ਆ? ਹੈ ਖਲੋਤਾ ਪਰਮੇਸ਼ਰ ਹੀ ਹੈ, ਲੇਕਿਨ ਪਰਮੇਸ਼ਰ ਨੇ ਦਿਖਾਈ ਦੇਣਾ ਆਪਣੇ ਬੰਦੇ ਦੇ ਜਰੀਏ। ਬੋਲੋ ਹਾਲੇਲੂਇਆ। I think ਤੁਸੀਂ ਸਾਰੇ ਜਾਣਦੇ ਨੇ, ਇੱਕ ਭੈਣ ਮੇਰੀ ਧਰਮ ਦੀ ਭੈਣ ਬਣੀ ਹੈ, ਉਹ ਇੱਥੇ ਆਈ ਸੀ, ਗੁਰਬਖਸ਼ ਕੌਰ ਜੌਹਲ, ਇੰਗਲੈਂਡ ਤੋਂ। ਉਹ ਯੂਕੇ ਵਿੱਚ ਸਾਡਾ ਮੀਟਿੰਗਾਂ ਤੇ ਜਾਂਦੇ ਨੇ ਭੈਣ, ਖੁਦਾ ਉਹਨਾਂ ਨੂੰ ਬਲੈਸ ਕਰੇ। ਉਹਨੂੰ ਪਤਾ ਨਹੀਂ ਕਿੰਨੀ ਵਾਰੀ ਮੈਨੂੰ ਕਿਹਾ, ਕਹਿੰਦੀ ਭਾਜੀ ਜਦੋਂ ਤੁਸੀਂ ਖੜੇ ਤੋਂ ਪ੍ਰਚਾਰ ਕਰਦੇ ਆ, ਮੈਂ ਤੁਹਾਡੇ ਪਿੱਛੇ ਯਿਸੂ ਮਸੀਹ ਨੂੰ ਖੜਾ ਵੇਖਿਆ। ਬੋਲ ਹਾਲੇਲੂਇਆ। ਕਿੰਨੀ ਵਾਰੀ ਭੈਣ ਕਹਿ ਚੁੱਕੀ, ਇੱਥੇ ਵੀ ਆ ਚੁੱਕੀ ਹੈ, ਆਪਣੇ ਚਰਚ ਵੀ ਆ ਚੁੱਕੀ ਹੈ ਕਿ ਕਿੰਨੀ ਵਾਰੀ ਮੈਨੂੰ ਇਹ ਗੱਲ ਕਹੀ, ਜਦੋਂ ਤੁਸੀਂ ਭਾਜੀ ਖੜੇ ਹੋ ਕੇ ਪ੍ਰਚਾਰ ਕਰਦੇ ਆ, ਮੈਂ ਤੁਹਾਡੇ ਪਿੱਛੇ ਯਿਸੂ ਮਸੀਹ ਨੂੰ ਏਦਾਂ ਹੱਥ ਕਰਕੇ ਖੜਾ ਦੇਖਿਆ। ਬੋਲ ਹਾਲੇਲੂਇਆ। ਅੱਜ ਬਾਈਬਲ ਦੇ ਵਿੱਚੋਂ ਇਹ ਸ਼ਬਦ ਮਿਲਦਾ ਹੈ, ਜ਼ਬੂਰ ਵਿੱਚ ਦਾਊਦ ਆਪਣੇ ਜ਼ਬੂਰਾਂ ਵਿੱਚ ਲਿਖਦਾ ਹੈ, ਪਰਮੇਸ਼ਰ ਕੀ ਸਭਾ ਮੇਂ, ਪਰਮੇਸ਼ਰ ਦੀ ਮੰਡਲੀ ਵਿੱਚ ਕੌਣ ਖਲੋਤਾ ਹੈ? ਪਰਮੇਸ਼ਰ ਖਲੋਤਾ ਹੈ। ਅੱਜ ਇੱਥੇ ਤੁਹਾਡੇ ਨਾਲ ਮੇਰੇ ਨਾਲ ਪਿਆਰ ਕਰਨ ਵਾਲਾ ਸਾਰੀ ਦੁਨੀਆ ਦਾ ਸ੍ਰਿਸ਼ਟੀਕਰਤਾ ਪ੍ਰਭੂ ਪਰਮੇਸ਼ਰ ਆਸਮਾਨ ਨੂੰ ਛੱਡ ਕੇ ਅੱਜ ਆਫਟਰਨੂਨ ਦੇ ਟਾਈਮ ਇਹ ਚਰਚ ਸਭਾ ਵਿੱਚ ਆ ਪਹੁੰਚਿਆ ਹੈ, ਤਾਂ ਕਿ ਅੱਜ ਕੋਈ ਪ੍ਰਭੂ ਦਾ ਬੇਟਾ ਬੇਟੀ ਖਾਲੀ ਨਾ ਜਾਏ, ਸਭ ਬਰਕਤ ਪਾ ਕੇ ਜਾਣ। ਔਰ ਜੋ ਵੀ ਤੁਸੀਂ ਆਸਾਂ ਔਰ ਉਮੀਦਾਂ ਲੈ ਕੇ ਆਏ ਆ, ਪਰਮੇਸ਼ਰ ਪ੍ਰਭੂ ਯਿਸੂ ਮਸੀਹ ਤੁਹਾਡੀਆਂ ਸਾਰਿਆਂ ਦੀਆਂ ਆਸਾਂ ਔਰ ਉਮੀਦਾਂ ਨੂੰ ਪੂਰੀਆਂ ਕਰਨਗੇ। ਅੱਜ ਜੋ ਮੈਂ ਇੱਕ ਪ੍ਰੋਗਰਾਮ ਚਲਾਣਾ ਐਵਰੀ ਡੇ, ਮੈਂ ਉੱਥੇ ਕੋਈ ਜੌਬ ਨਹੀਂ ਕਰਦਾ, ਫੁੱਲ ਟਾਈਮ ਮੈਂ ਸੇਵਾ ਕਰਦਾ ਖੁਦਾ ਦੀ। ਉਹ ਪ੍ਰੋਗਰਾਮ ਦਾ ਨਾਮ ਹੈ ਆਓ ਦੁਆ ਕरें, Let us pray together. ਇਹ ਸਿਰਫ ਕ੍ਰਿਸਚੀਅਨ ਲੋਕਾਂ ਲਈ ਨਹੀਂ ਹੈ, ਇਹਦੇ ਚ ਬਹੁਤ ਸਾਰੇ ਮੁਸਲਿਮ ਲੋਕ ਆਉਂਦੇ ਨੇ, ਸਿੱਖ ਲੋਕ ਆਉਂਦੇ ਨੇ, ਪ੍ਰਭੂ ਦੇ ਬੇਟੇ ਨੂੰ ਪਤਾ ਹੈ, ਸਿੱਖ ਲੋਕ ਆਉਂਦੇ ਨੇ, ਮੁਸਲਿਮ ਲੋਕ ਆਉਂਦੇ ਨੇ, ਹਿੰਦੂ ਲੋਕ ਆਉਂਦੇ ਨੇ, ਔਰ ਬਹੁਤ ਸਾਰੇ ਸਾਡੇ ਫਾਦਰ ਸਾਹਿਬਾਨ, ਸਾਡੇ ਸਿਸਟਰਾਂ, ਕੈਥੋਲਿਕ ਵਾਲੇ ਭੈਣ ਭਰਾ।
ਬਹੁਤ ਸਾਰੇ ਸਾਨੂੰ ਪਾਕਿਸਤਾਨ ਤੋਂ, ਯੂਕੇ ਤੋਂ, ਬੰਬੇ ਸਾਈਡ ਤੋਂ ਬਹੁਤ ਸਾਰੇ ਭੈਣ ਭਰਾ ਇਸ ਟਾਈਮ ਵੀ ਸਾਨੂੰ ਵਾਚ ਕਰਦੇ ਹੋਣਗੇ ਜ਼ਰੂਰ ਪ੍ਰਭਜੋਤ ਦੀ ਆਈਡੀ ਤੇ। ਮੈਂ ਖੁਦਾ ਦਾ ਸ਼ੁਕਰ ਕਰਦਾ ਹਾਂ ਕਿ ਪਰਮੇਸ਼ਰ ਨੇ ਇੱਕ ਸਾਡਾ ਪੂਰੇ ਵਰਲਡ ਵਿੱਚ ਪਰਿਵਾਰ ਬਣਾਇਆ ਹੈ। ਆਓ ਦੁਆ ਕਰੇ ਦਾ ਇੱਕ ਪਰਿਵਾਰ ਹੈ, Let us pray together ਦਾ ਇੱਕ ਪਰਿਵਾਰ ਹੈ। ਔਰ ਖੁਦਾ ਨੇ ਮੈਨੂੰ ਪੂਰੀ ਦੁਨੀਆ ਵਿੱਚ ਬੇਟੇ ਔਰ ਬੇਟੀਆਂ, ਧੀਆਂ ਪੁੱਤਰ ਦਿੱਤੇ ਨੇ, ਜਿਹੜੇ ਕਿ ਇੱਥੋਂ ਤੱਕ ਕਿ ਪਾਸਟਰ ਵਿੱਕੀ ਜੀ ਨੂੰ ਫੋਨ ਕਰਕੇ ਕਹਿੰਦੇ ਨੇ ਕਿ ਪਾਪਾ ਜੀ ਨੂੰ ਠੀਕ ਠਾਕ ਵਾਪਸ ਭੇਜ ਦਿਓ। ਬੋਲੋ ਹਾਲੇਲੂਇਆ। ਕਿਉਂਕਿ ਮੁਹੱਬਤ ਕਰਦੇ ਨੇ, ਪਿਆਰ ਕਰਦੇ ਨੇ। ਮੈਂ ਪ੍ਰਭੂ ਦਾ ਸ਼ੁਕਰ ਕਰਦਾ। YouTube ਦੇ ਵਿੱਚ ਤੁਸੀਂ ਜ਼ਰੂਰ ਸਰਚ ਕਰਿਓ ਕਲਿਆਣ ਕ੍ਰਿਸਚੀਅਨ ਟੀਵੀ, ਆਓ ਦੁਆ ਕरें ਔਰ ਬਿਸ਼ਪ ਸੈਮ ਮਸੀਹ ਕਲਿਆਣ ਦੀ Let us pray together. ਬਹੁਤ ਸਾਰੇ YouTube ਦੇ ਵਿੱਚ ਤੁਹਾਨੂੰ ਚੈਨਲ ਮਿਲਣਗੇ। ਹਰ ਰੋਜ਼ ਤੁਹਾਨੂੰ ਉੱਥੇ ਪਤਾ ਲੱਗੇਗਾ ਕਿੱਡੇ ਕਿੱਡੇ ਵੱਡੇ ਕੰਮ ਪਰਮੇਸ਼ਰ ਮੁਸਲਿਮ ਲੋਕਾਂ ਵਿੱਚ, ਸਿੱਖ ਲੋਕਾਂ 'ਚ, ਹਿੰਦੂ ਭੈਣ ਭਰਾਵਾਂ ਵਿੱਚ ਬਹੁਤ ਸਾਰੇ ਕੰਮ ਜਿਹੜੇ ਆ ਪਰਮੇਸ਼ਰ ਹਰ ਰੋਜ਼ ਕਰਦਾ ਹੈ। ਬਹੁਤ ਸਾਰੇ ਲੋਕਾਂ ਨੂੰ ਖੁਦਾ ਨੇ ਵੈਂਟੀਲੇਟਰ ਤੋਂ ਜਿਹੜੀ ਆਕਸੀਜਨ ਲੱਗੀ ਹੋਈ ਸੀਗੀ, ਡਾਕਟਰਾਂ ਨੇ ਹੱਥ ਖੜੇ ਕਰਤੇ, ਲੇਕਿਨ ਪਰਮੇਸ਼ਰ ਨੂੰ ਜ਼ਿੰਦਗੀ ਦੇ ਦਿੱਤੀ। ਹਾਲੇਲੂਇਆ। ਕਰੋਨਾ ਦੇ ਟਾਈਮ ਵਿੱਚ ਬਹੁਤ ਬਹੁਤ ਵੱਡੀਆਂ ਗਵਾਹੀਆਂ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਨੇ ਬਣਾਈਆਂ। ਮੈਂ ਖੁਦਾ ਦਾ ਸ਼ੁਕਰ ਕਰਦਾ, ਅੱਜ ਵੀ ਉਹ ਖੁਦਾ ਇੱਥੇ ਮੌਜੂਦ ਹੈ। ਅੱਜ ਉਹਦੇ ਕਲਾਮ ਵਿੱਚੋਂ ਉਹਨੇ ਸਿਸਟਰ ਜੀ ਪੜ੍ਹ ਰਹੇ ਸਨ, परमेश्वर की सभा में, परमेश्वर की मंडली ਵਿੱਚ ਕੌਣ ਖਲੋਤਾ ਹੈ? ਪਰਮੇਸ਼ਰ ਖਲੋਤਾ ਹੈ। ਕਾਹਤੋਂ ਖਲੋਤਾ? ਅੱਗੇ ਪੜ੍ਹੀ ਸਿਸਟਰ ਜੀ।
वह ईश्वरों के बीच में न्याय करता है।
वो न्याय करता है। आज जिस ईमान से आप आए हैं ना, उसी ईमान से आपका न्याय होगा। ਜੋ ਤੁਸੀਂ ਆਸਾਂ ਉਮੀਦਾਂ ਲੈ ਕੇ ਆਏ ਆ, ਉਹ ਤੁਹਾਡੀਆਂ ਸਾਰੀਆਂ ਆਸਾਂ ਨੂੰ ਤੇ ਉਮੀਦਾਂ ਨੂੰ ਖੁਦਾਵੰਦ ਪੂਰੀਆਂ ਵੀ ਅੱਜ ਤੁਸੀਂ ਜਿੱਦਾਂ ਆਏ ਆ, ਉਦਾਂ ਵਾਪਸ ਨਹੀਂ ਜਾਓਗੇ।
ਕਰੇਗਾ।
ਕੁਛ ਨਵਾਂ ਕਰਕੇ ਆਓ ਮੇਰੀ ਜ਼ਿੰਦਗੀ ਦੇ ਵਿੱਚ। आप कहेंगे, आप ये गीत गाएंगे, ਕੁਛ ਨਵਾਂ ਕਰ ਗਿਆ ਮੇਰੀ कुछ ਨਵਾਂ होने वाला मेरे जीवन में।
ਜ਼ਿੰਦਗੀ ਦੇ ਵਿੱਚ।
आप लोगों की जिंदगी में कुछ ਨਵਾਂ होने वाला है। कुछ लोगों की परेशानियां मैं देख रहा हूँ, आपको दिखा रहा है, कुछ लोग बहुत परेशान हैं, लेकिन आज आप परेशानी लेकर नहीं जाएंगे। आज खुशी के साथ लौटेंगे, आज खुशी लेके जाएंगे यीशु के नाम में। बाकी सारी परेशानियां पाक रूह मुझे दिखा रहा है, बहुत सारे लोगों की जो जो समस्या है, यीशु कहता मैं अपने दास को इसलिए भेजा है, आप लोगों की सारी परेशानियां यीशु के नाम में खत्म होने जा रही है। आप गवाही लेके आएंगे, आप बड़ी गवाही के साथ आएंगे यीशु मसीह के नाम में। आप बड़ी गवाही के साथ आएंगे, आप बताएंगे, आप लोगों को कहेंगे, ਯਿਸੂ ਰਾਜੇ ਨੇ ਕੀਤੀ ਹੈ ਮਿਹਰਬਾਨੀ, ਮੈਂ ਘਰ ਘਰ ਦੱਸਦਾ।
ਦਸ ਦਾ।
ਮੇਰੇ ਯਿਸੂ ਨੇ ਕੀਤੀ ਹੈ ਮਿਹਰਬਾਨੀ, ਮੈਂ ਘਰ ਘਰ ਦੱਸਦਾ।
ਦਸ।
ਇਹਦੇ ਨਾਲ ਇੱਕ ਆਇਤ ਹੋਰ ਦੇਖਾਂਗੇ ਨਵੇਂ ਨਿਯਮ ਦੇ ਵਿੱਚੋਂ, ਮੱਤੀ ਦੀ ਇੰਜੀਲ ਅਠਾਰਾਂ ਬਾਬ ਦੀ ਵੀਹ ਹੈ। ਇੱਥੇ ਪੁਰਾਣੇ ਨਿਯਮ ਦੇ ਵਿੱਚ ਅਸੀਂ ਪੜ੍ਹਿਆ ਹੈ, ਹੁਣ ਨਵੇਂ ਨਿਯਮ ਦੇ ਵਿੱਚ ਇਸੇ ਆਇਤ ਨੂੰ ਪੜ੍ਹਦੇ ਦੁਬਾਰਾ।
ਹਾਂਜੀ,
क्योंकि जहां दो या तीन मेरे नाम पर इकट्ठा होते हैं।
ਕਿੰਨੇ ਹੁੰਦੇ ਇਕੱਠੇ ਜੀ?
दो या
ਦੋ। ਕਿੰਨੇ ਹੁੰਦੇ ਮੈਂ ਕਿਹਾ ਭਾਜੀ?
दो या तीन।
ਦੋ ਜਾਂ ਤਿੰਨ। ਪਰ ਆਪਾਂ ਕਿੰਨੇ ਆ? ਆਪਾਂ ਆ ਗਏ ਬਹੁਤ। ਇਸ ਲਈ ਸਾਡਾ ਖੁਦਾ ਇੱਥੇ ਮੌਜੂਦ ਹੈ। ਹਾਲੇਲੂਇਆ। ਹਾਲੇਲੂਇਆ। ਯਿਸੂ ਮਸੀਹ ਕੇ ਨਾਮ ਕੀ ਜੈ। जहां दो या तीन, when two and three together my name, I am with them. ਖੁਦਾ ਦਾ ਕਲਾਮ ਕਹਿੰਦਾ ਕਿ ਮੈਂ ਉਹਨਾਂ ਦੇ ਨਾਲ ਹਾਂ। ਜਿੱਥੇ ਦੋ ਜਾਂ ਤਿੰਨ ਇਕੱਠੇ ਹੋ ਕੇ ਮੇਰਾ ਨਾਮ ਲਓਗੇ ਤੇ ਮੈਂ ਉੱਥੇ ਤੁਹਾਡੇ ਖੁਦਾ ਇੱਥੇ ਨਾਲ ਹੈ।
ਵਿਚਕਾਰ।
ਹੁਣ ਇਹ ਦੇਖਣਾ ਖੁਦਾਵੰਦ ਖੁਦਾ ਇੱਥੇ ਕਿਉਂ ਸਾਡੇ ਨਾਲ ਹੈ। ਮੱਤੀ ਦੀ ਇੰਜੀਲ ਚੌਦਾਂ ਬਾਬ ਉਹਦੀ ਚੌਦਾਂ ਦੇਖਦੇ ਆ, ਜਿਸ ਵਿੱਚ ਲਿਖਿਆ ਹੈ ਕਿਉਂ ਖੁਦਾਵੰਦ ਅੱਜ ਦੁਪਹਿਰ ਦੇ ਵਕਤ ਸਾਡੇ ਨਾਲ ਹੈ, ਕਿਉਂ ਖੁਦਾਵੰਦ ਆਸਮਾਨ ਨੂੰ ਛੱਡ ਕੇ ਇਸ ਸੁੰਦਰ ਛੱਤ ਦੇ ਥੱਲੇ ਇਸ ਚਰਚ ਭਵਨ ਵਿੱਚ ਆ ਪਹੁੰਚੇ ਨੇ। ਜੀ।
उसने निकलकर एक बड़ी भीड़ देखी।
ਆਪਾਂ एक भीड़ के रूप में है, सभी लोग किस रूप में है? उसने बाहर निकलकर एक बड़ी भीड़ देखी, उस चर्च में जाकर एक बड़ी भीड़ देखी।
उन पर तरस खाया।
उन पर क्या खाया? आज दोपहर के वक्त खुदावंद इसलिए आया है, वो आपके ऊपर तरस करे, वो आपके ऊपर दया करे, वो आपके ऊपर रहम करे, वो आपके ऊपर फजल करे।
आमीन।
तरस करने के लिए वो आए। इसलिए लिखा है जहां दो या तीन इकट्ठे होकर मेरा नाम लेते हैं। जी आगे।
और उन उनके बीमारों को चंगा किया।
उनके बीमारों को क्या किया?
ਚੰਗਾ
ਉਹਨਾਂ ਨੂੰ ਚੰਗਾ ਕੀਤਾ ਜਿਨ੍ਹਾਂ ਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ। ਉਹਨਾਂ ਨੂੰ ਚੰਗੇ ਕੀਤਾ ਜਿਹੜੇ ਲਾ ਇਲਾਜ ਲੋਕ ਸਨ। ਉਹਨਾਂ ਦੇ ਬਿਮਾਰਾਂ ਨੂੰ ਆ ਕੇ ਉਸਨੇ ਕੀ ਕੀਤਾ?
ਚੰਗਾ।
ਉਹਨਾਂ ਤੇ ਤਰਸ ਖਾਧਾ, ਉਹਨਾਂ ਤੇ ਤਰਸ ਖਾਧਾ, ਉਹਨਾਂ ਨੂੰ ਚੰਗਾ ਕੀਤਾ। ਔਰ ਅੱਜ ਦੁਪਹਿਰ ਦੇ ਵਕਤ ਜੋ ਜੋ ਤੁਸੀਂ ਆਪਣੀਆਂ ਸਮੱਸਿਆਵਾਂ, ਜੋ ਜੋ ਵੀ ਆਪਣੇ ਦੁੱਖ, ਆਪਣੀਆਂ ਮੁਸੀਬਤਾਂ ਲੈ ਕੇ ਆਏ ਹੋ, ਅੱਜ ਆਪਣੀਆਂ ਮੁਸੀਬਤਾਂ, ਆਪਣੇ ਜੋ ਵੀ ਦੁੱਖ ਦਰਦ ਨੇ ਉਸ ਪਰਮੇਸ਼ਰ ਅੱਗੇ ਰੱਖੋ ਔਰ ਤੁਸੀਂ ਵਾਪਸ ਸੇਮ ਨਹੀਂ ਜਾਓਗੇ।
आमीन।
ਅੱਜ ਤੁਹਾਡੀ ਜ਼ਿੰਦਗੀ ਵਿੱਚ ਤਬਦੀਲੀ ਆਏਗੀ।
आमीन।
ਹਾਲਾਤ ਬਦਲ ਜਾਂਦੇ ਹੈ ਯਿਸੂ ਤੇਰੇ ਵਿਸ਼ਵ ਗਾਂਧੀ ਕੋਲੋਂ ਗੀਤ ਲਵਾਇਆ ਸੀ, ਬਹੁਤ ਅੱਛੀ ਸੌਂਗ ਹੈ। ਬਾਰ ਬਾਰ ਦਿੱਲੀ ਮੈਂ ਗੁਣਗੁਣਾ ਰਿਹਾ ਸੀ, ਮਾੜੇ ਦਿਨ ਨਹੀਂ ਰਹਿਣੇ, ਚੰਗੇ ਦਿਨ। ਯਿਸੂ ਦੇ ਖੂਨ ਖਰੀਦੇ ਸਦਾ ਸੁੱਖ। ਦੁੱਖਾਂ ਵਿੱਚ ਵੀ ਰਹਿਣਾ ਪੈਂਦਾ ਹੈ ਯਿਸੂ ਦੇ ਲੋਕਾਂ ਨੂੰ, ਲੇਕਿਨ ਦੁੱਖਾਂ ਤੋਂ ਬਾਅਦ ਫਿਰ ਸੁੱਖ ਵੀ ਆਉਂਦੇ ਨੇ। ਰਾਤ ਤੋਂ ਬਾਅਦ ਦਿਨ ਵੀ ਰਾਤ ਤੋਂ ਬਾਅਦ ਦਿਨ ਵੀ ਆਉਂਦਾ ਮੇਰੇ ਜੀ। ਦੁੱਖ ਆਉਂਦੇ ਨੇ, ਲੇਕਿਨ ਪ੍ਰਭੂ ਪਰਮੇਸ਼ਰ ਜਿਹੜਾ ਹੈ ਸਾਨੂੰ ਦੁੱਖਾਂ ਵਿੱਚੋਂ ਦੀ, ਸਾਨੂੰ ਪਰੇਸ਼ਾਨੀਆਂ ਵਿੱਚੋਂ ਦੀ ਕੱਢਣ ਦੀ ਸਾਮਰਥ ਔਰ ਸ਼ਕਤੀ।
ਇਸ ਲਈ ਉਸਨੇ ਉਹਨਾਂ ਦੇ ਰੋਗੀਆਂ ਨੂੰ ਅੱਛਾ ਕੀਤਾ। ਮੇਰੇ ਅਜ਼ੀਜ਼ੋ, ਅਗਰ ਤੁਸੀਂ ਚਾਹੁੰਦੇ ਆ ਕਿ ਤੁਹਾਡੀ ਜ਼ਿੰਦਗੀ ਵਿੱਚ ਤਬਦੀਲੀ ਆਏ, ਇੱਕ ਗੱਲ ਕਰਨੀ ਪੈਣੀ ਆ, ਉਹ ਗੱਲ ਹੈ ਇੰਤਜ਼ਾਰ। मैंने इंतजार किया कितना? Twenty four year. बोलो हालेलुया। आप लोगों ने क्या करना है? इंतजार करना। जब आपके लिए कोई बात बोली जाती है, उस बात का इंतजार करना है। ਕਈ ਲੋਕ ਅਗਰ ਦੋ ਤਿੰਨ ਮਹੀਨੇ ਆਉਂਦੇ, ਇੱਥੋਂ ਗੱਲ ਨਹੀਂ ਬਣੀ, ਹੁਣ ਚਰਚ ਚੇਂਜ ਕਰ ਲਓ। ਅੱਜ ਹਾਲ ਹੈ ਕਈ ਵਿਸ਼ਵਾਸੀਆਂ ਦਾ, ਬਾਰਾਂ ਮਹੀਨੇ ਤੇਰਾ ਪਾਸਟਰ, ਮਹੀਨੇ ਬਾਰਾਂ ਨੇ ਸਾਲ ਦੇ, ਤੇ ਪਾਦਰੀ ਕਿੰਨੇ ਨੇ? ਆਹ ਪਾਦਰੀ ਰੱਖਿਆ ਦੁਆ ਕਰਾਉਣ ਲਈ ਬੱਚਿਆਂ ਲਈ, ਆਹ ਦੁਆ ਪਾਦਰੀ ਰੱਖਿਆ ਬੱਚਿਆਂ ਦੇ ਭਾਪੇ ਦੀ ਦੁਆ ਕਰਾਉਣੀ ਕਿਉਂਕਿ ਸ਼ਰਾਬ ਨਹੀਂ ਛੱਡਦਾ, ਆਹ ਪਾਦਰੀ ਰੱਖਿਆ ਦੂਜੇ ਕੰਮ ਲਈ, ਆਹ ਪਾਦਰੀ ਰੱਖਿਆ। ਅੱਜ ਹਾਲ ਹੈ ਕਈ ਵਿੱਚ। ਮੇਰੇ ਅਜ਼ੀਜ਼ੋ, ਅਸੀਂ ਇਸ ਤਰ੍ਹਾਂ ਸਾਡੀ ਜ਼ਿੰਦਗੀ ਹੋਣੀ ਨਹੀਂ।
ਚਾਹੀਦੀ।
ਇੱਕੋ ਹੀ ਉਸਤਾਦ ਤੇ ਜ਼ਿੰਦਗੀ 'ਚ ਇੱਕੋ ਹੀ ਡਾਕਟਰ ਤੇ ਜ਼ਿੰਦਗੀ 'ਚ ਇੱਕੋ ਹੀ ਟੇਲਰ ਹੋਣਾ ਕਿਉਂਕਿ ਉਹਨੂੰ ਪਤਾ ਹੁੰਦਾ ਤੁਸੀਂ ਕਿੱਦਾਂ ਦੇ ਕੱਪੜੇ ਪਾਉਣੇ।
ਚਾਹੀਦਾ ਆ।
ਬੋਲ ਹਾਲੇਲੂਇਆ।
ਹਾਲੇਲੂਇਆ।
ਯਿਸੂ ਮਸੀਹ ਕੇ ਨਾਮ ਕੀ ਯਿਸੂ ਮਸੀਹ ਕੇ ਨਾਮ ਕੀ ਇੱਕ ਇੱਕ ਦੋ ਲਾਈਨਾਂ, ਜ਼ਿਆਦਾ ਲੰਮਾ ਟਾਈਮ ਨਹੀਂ ਲੈਣਾ, ਪਤਾ ਨਹੀਂ ਕਿੰਨਾ ਟਾਈਮ ਬਾਅਦ ਸਾਹਿਬ ਨੇ ਦਿੱਤਾ ਮੈਨੂੰ, ਲੇਕਿਨ ਹੈ ਆਪ ਉਸ ਤੋਂ ਬਾਅਦ ਰੈਵਰੈਂਡ ਵਿੱਕੀ ਕਲਿਆਣ ਜੀ ਔਰ ਬਿਸ਼ਪ ਸਾਹਿਬ ਮੈਂ ਅਸੀਂ ਮਿਲ ਕੇ ਪ੍ਰਭੂ ਭੋਜ ਦੀ ਸਰਵਿਸ ਨੂੰ ਕਰਾਂਗੇ।
ਜੈ। ਜੈ।
ਲੇਕਿਨ ਸ਼ਾਰਟਲੀ ਦੋ ਤਿੰਨ ਲਾਈਨਾਂ ਮੈਂ ਜ਼ਰੂਰ ਪੜ੍ਹਾਉਣੀ ਚਾਹੂੰਗਾ। ਜ਼ਬੂਰ ਤੇਤੀ ਉਹਦੀ ਵੀਹ ਹੈ, ਤੇਤੀ ਜ਼ਬੂਰ ਦੀ ਵੀਹ ਹੈ।
हम यहोवा का आसरा देखते आए हैं।
ਹਮ ਯਹੋਵਾ ਕਾ ਆਸਰਾ। ਔਰ ਇੱਕ ਮਿੰਟ ਨਿਰਮਲ, ਹਾਂ ਪੰਜਾਬੀ ਚ ਬੋਲੋ ਭੈਣ।
ਸਾਡਾ ਜੀ ਯਹੋਵਾ ਦੀ ਉਡੀਕ ਕਰਦਾ ਹੈ।
ਸਾਡਾ ਜੀ ਯਹੋਵਾ ਕੀ ਕਰਦਾ ਹੈ?
ਉਡੀਕ ਕਰਦਾ ਹੈ।
ਇੰਤਜ਼ਾਰ। ਇੰਤਜ਼ਾਰ ਕਰਨੀ ਮੇਰੇ ਚੀਜ਼ੋਂ ਬਹੁਤ ਜ਼ਰੂਰੀ ਹੈ। ਕਈ ਵਾਰ ਲੋਕ ਇੰਤਜ਼ਾਰ ਨਹੀਂ ਕਰਦੇ। ਮੇਰੇ ਕੋਲ ਕੁਝ ਲੋਕ ਇਸ ਤਰ੍ਹਾਂ ਦੇ ਫੋਨ ਆਏ ਮੇਰੇ ਅਜ਼ੀਜ਼ੋ, ਬੰਦੇ ਨੂੰ ਥੋੜਾ ਟਾਈਮ ਲੱਗ ਗਿਆ, ਕੋਮਾ ਚਲਾ ਗਿਆ, ਆਂਦਾ ਸੀ ਏਅਰਪੋਰਟ ਤੇ, ਆਂਦਾ ਆਂਦਾ ਕੋਮਾ ਚਲਾ ਗਿਆ, ਤਿੰਨ ਚਾਰ ਸਾਲ ਕੋਮਾ ਚ ਰਿਹਾ ਹਸਪੀਟਲ ਚ। ਘਰ ਵਾਲਿਆਂ ਨੇ ਕਿਹਾ ਕਿ ਉਹ ਨਾ ਮਰ ਗਿਆ ਹੋਣਾ। ਉਹਦੀ ਵਾਈਫ ਨੇ ਮਗਰੋਂ ਵਿਆਹ ਕਰਾ ਲਿਆ। ਮਗਰੋਂ ਉਹਦੀ ਵਾਈਫ ਨੇ ਇੰਤਜ਼ਾਰ ਨਹੀਂ ਕੀਤਾ, ਉਹਦੀ ਵਾਈਫ ਨੇ ਵਿਆਹ ਕਰਾ ਲਿਆ। ਫਿਰ ਜਦੋਂ ਤਿੰਨ ਦੋ ਤਿੰਨ ਸਾਲ ਬਾਅਦ ਵਾਪਸ ਆਇਆ, ਪਤਾ ਲੱਗਾ ਕਿ ਉਹ ਤਾਂ ਹੁਣ ਆ ਗਿਆ। ਫਿਰ ਕੰਮ ਖਰਾਬ ਵੀ। ਉਹਨੇ ਕਿਹਾ ਮੈਂ ਤਾਂ ਅਜੇ ਮੈਂ ਤਾਂ ਜਿੰਦਾ ਆ, ਇਹ ਤੂੰ ਕੰਮ ਕਿੱਦਾਂ ਕੀਤਾ ਹੈ? ਮੇਰੇ ਅਜ਼ੀਜ਼ੋ, ਸੋਚਣ ਵਾਲੀ ਗੱਲ ਹੈ। ਅੱਜ ਦੇ ਕਲਾਮ 'ਚ ਬਹੁਤ ਸਾਰੀਆਂ ਗੱਲਾਂ ਸਾਡੀ ਜ਼ਿੰਦਗੀ ਨਾਲ ਰਿਲੇਟਡ ਹੁੰਦੀਆਂ ਨੇ। ਇਸ ਲਈ ਹਰ ਗੱਲ ਦਾ ਸਾਨੂੰ ਇੰਤਜ਼ਾਰ ਕਰਨਾ। ਚਾਲੀ ਜ਼ਬੂਰ ਚ ਦਾਊਦ ਕਹਿੰਦੇ ਨੇ, ਮੈਂ ਸਬਰ ਨਾਲ ਇੰਤਜ਼ਾਰ ਕਰਦਾ, ਮੈਂ ਸਬਰ ਨਾਲ ਆਸ ਰੱਖ ਕੇ ਖੁਦਾ ਦੀ ਕਰਦਾ ਸਾਂ, ਤਦ ਉਸਨੇ ਮੇਰੇ ਤੇ ਤਰਸ ਖਾ ਕੇ ਸੁਣੀ ਮੇਰੀ ਸਾਰੀ ਆਹੋ।
ਜਿਹੜਾ ਇੰਤਜ਼ਾਰ ਕਰਨਾ, ਇੰਤਜ਼ਾਰ ਦੀਆਂ ਘੜੀਆਂ ਲੰਬੀਆਂ ਜ਼ਰੂਰ ਹੋ ਸਕਦੀਆਂ, ਲੇਕਿਨ ਖੁਦਾ ਖੁਦਾ ਅਖੀਰ ਤੇ ਜਾ ਕੇ ਤੁਹਾਨੂੰ ਬਲੈਸ ਕਰਦਾ ਹੈ। ਏਦਾਂ ਨਹੀਂ ਹੈ ਕਿ ਤੁਹਾਨੂੰ ਬਲੈਸਿੰਗ ਤੋਂ ਬਗੈਰ ਰਹੋਗੇ। ਹਾਂਜੀ, ਉਹਨੂੰ ਅੱਗੇ ਕਰਦੀ ਲਾਈਨ ਪੂਰੀ।
ਸਾਡਾ ਜੀ ਯਹੋਵਾ ਦੀ ਉਡੀਕ ਕਰਦਾ ਹੈ,
ਸਾਡਾ ਦਿਲ ਯਹੋਵਾ ਦੀ ਉਡੀਕ ਕਰਦਾ ਹੈ,
ਉਹ ਸਾਡਾ ਸਹਾਇਕ
ਉਹ ਸਾਡਾ ਸਹਾਇਕ ਮਦਦਗਾਰ ਹੈ
ਅਤੇ ਸਾਡੀ ਢਾਲ ਹੈ।
ਅਤੇ ਉਹ ਸਾਡੀ ਢਾਲ ਹੈ ਤੇ ਸਾਡੀ ਰੱਖਿਆ ਕਰਨ। ਇਸ ਲਈ ਸਾਨੂੰ ਕਿਸੇ ਗੱਲ ਦੀ ਚਿੰਤਾ ਕਰਨ ਦੀ ਲੋੜ ਨਹੀਂ, ਸਾਨੂੰ ਇੰਤਜ਼ਾਰ ਕਰਨੀ ਹੈ, ਪ੍ਰਾਰਥਨਾ ਕਰਨੀ ਹੈ। ਮੇਰੇ ਜੋ ਜਦੋਂ ਵੀ ਸਾਡੀ ਬੇਟੀ ਜਾਂ ਸਾਡੀ ਭੈਣ ਪ੍ਰੈਗਨੈਂਟ ਹੁੰਦੀ ਹੈ, ਉਹ ਨਾਈਨ ਮੰਥ ਇੰਤਜ਼ਾਰ ਉਹਨੂੰ ਇੰਤਜ਼ਾਰ ਕਰਨਾ ਪੈਂਦਾ, ਕਿਉਂਕਿ ਪਰਮੇਸ਼ਰ ਨੇ ਸਿਸਟਮ ਇਸ ਤਰ੍ਹਾਂ ਦਾ ਬਣਾਇਆ ਹੈ।
ਕਰਦੀ ਹੈ,
ਇਸ ਲਈ ਸਾਨੂੰ ਖੁਦਾ ਦੇ ਕਲਾਮ 'ਚ ਬਹੁਤ ਸਾਰੀਆਂ ਐਸੀਆਂ ਗੱਲਾਂ ਮਿਲਦੀਆਂ ਨੇ ਕਿ ਜਿਹੜਾ ਸਾਨੂੰ ਇੰਤਜ਼ਾਰ ਕਰਨ ਵਾਸਤੇ ਸਿਖਾਉਂਦਾ। ਬੋਲੋ ਹਾਲੇਲੂਇਆ।
ਹਾਲੇਲੂਇਆ।
ਸੋ ਇਸ ਲਈ ਅਗਰ ਕੋਈ ਗੱਲ ਵਿੱਚ ਦੇਰੀ ਹੋ ਰਹੀ ਹੈ, ਉਹ ਚ ਕਹੇ ਪ੍ਰਭੂ ਪਰਮੇਸ਼ਰ ਤੇਰੀ ਮਰਜ਼ੀ ਪੂਰੀ ਹੋ हाथों में तेरे जीवन मेरा, तेरी इच्छा पूरी हो जाए, हाथों में तेरे जीवन ਮੇਰਾ ਜੀਵਨ ਪ੍ਰਭੂ ਤੇਰੇ ਹੱਥਾਂ ਵਿੱਚ ਹੈ, ਤੇਰੀ ਇੱਛਾ ਮੇਰੀ ਜ਼ਿੰਦਗੀ ਵਿੱਚ ਪੂਰੀ ਹੋ ਇਸ ਲਈ ਕਹਿੰਦਾ ਉਹ ਮੇਰੀ ਰੱਖਿਆ ਕਰਨ ਵਾਲਾ ਆ, ਉਹ ਮੇਰਾ ਪਰਮੇਸ਼ਰ ਆ, ਤੇ ਮੈਂ ਉਹਦਾ ਇੰਤਜ਼ਾਰ ਕਰਾਂਗਾ, ਮੈਂ ਉਹਦੀ ਇੰਤਜ਼ਾਰ ਵਿੱਚ ਰਵਾਂਗਾ।
ਜਾਵੇ, ਜਾਵੇ।
ਫਿਰ ਇੱਕ ਸੌ ਤੀਹ ਜ਼ਬੂਰ ਉਹਦੀ ਪੰਜ ਆਇਤ ਨੂੰ ਦੇਖਾਂਗੇ। ਮੈਂ ਦੋ ਤਿੰਨ ਲਾਈਨਾਂ ਪੜ੍ਹਦਾ ਜੀ। ਇੱਕ ਸੌ ਤੀਹ ਜ਼ਬੂਰ ਦੀ ਪੰਜ ਹੈ।
ਮੈਂ ਯਹੋਵਾ ਨੂੰ ਉਡੀਕਦਾ ਹਾਂ।
ਮੈਂ ਯਹੋਵਾ ਨੂੰ ਕੀ ਕਰਦਾ ਹਾਂ?
ਉਡੀਕਦਾ ਹਾਂ।
ਇੰਤਜ਼ਾਰ ਕਰਨੀ ਹੈ, ਯਹੋਵਾ ਨੂੰ ਉਡੀਕਣਾ ਹੈ। ਪ੍ਰਭੂ ਤੇਰੀ ਹਜ਼ੂਰੀ ਚ ਆ ਗਈ ਹਾਂ, ਹੁਣ ਤੇਰੀ ਪ੍ਰਭੂ ਯਿਸੂ ਮਸੀਹ ਤੇਰੀ ਬਲੇਸਿੰਗ ਮੇਰੇ ਕੋਲ ਆਵੇ। ਮੈਂ ਇੰਤਜ਼ਾਰ 'ਚ ਬੈਠੀ ਹਾਂ, ਮੈਂ ਇੰਤਜ਼ਾਰ 'ਚ ਬੈਠਾ ਹਾਂ। ਖੁਦਾਵੰਦ, I need your blessing, I never go back empty hand. ਮੈਂ ਖਾਲੀ ਹੱਥ ਵਾਪਸ ਨਹੀਂ ਮੈਨੂੰ ਤੇਰੀ ਬਰਕਤ ਦੀ ਲੋੜ ਹੈ।
ਜਾਣਾ। ਹਾਲੇਲੂਇਆ।
ਮੈਂ ਤੇਰੇ ਘਰ ਵਿੱਚ ਆਈ ਹਾਂ, ਮੈਂ ਤੇਰੇ ਘਰ ਵਿੱਚ ਆਇਆ ਹਾਂ, ਮੈਂ ਯਹੋਵਾ ਨੂੰ ਉਡੀਕਦਾ ਹਾਂ, ਕਦੋਂ ਮੈਨੂੰ ਬਲੈਸ ਕਰੇਗਾ।
ਹਾਲੇਲੂਇਆ। ਹਾਲੇਲੂਇਆ।
ਓ ਵੂਮਨ ਆਫ ਗॉड ਹੰਨਾ ਉਡੀਕ ਕਰ ਰਹੀ ਹੈ, ਹਰ ਵਾਰੀ ਜਾਂਦੀ ਹੈ ਖਾਲੀ ਆ ਜਾਂਦੀ ਹੈ, ਹਰ ਵਾਰੀ ਜਾਂਦੀ ਹੈ ਖਾਲੀ ਆ ਜਾਂਦੀ ਹੈ, ਲੇਕਿਨ ਇਸ ਵਾਰ ਕਹਿੰਦੀ ਮੈਂ ਖਾਲੀ ਵਾਪਸ ਨਹੀਂ ਜਾਣਾ। ਭੁੱਬਾਂ ਮਾਰ ਮਾਰ ਕੇ ਰੋ ਰਹੀ ਹੈ। ਔਰ ਜਿਹੜਾ ਕਾਹਿਨ ਜਾਜਕ ਹੈ ਹੈਕਲ ਦਾ, ਉਹ ਇਸ ਗੱਲ ਨੂੰ ਸਮਝ ਨਹੀਂ ਰਿਹਾ। ਕਹਿੰਦਾ ਸ਼ਾਇਦ ਨਸ਼ੇ ਵਿੱਚ ਚੂਰ ਹੈ, ਇਹਨੇ ਸ਼ਾਇਦ ਨਸ਼ਾ ਕੀਤਾ ਹੈ। ਹੰਨਾ ਨਾ ਤੂੰ ਕਰ ਕਸੂਰ ਨਹੀਂ, ਕਦ ਤੱਕ ਰਹੇਂਗੀ ਨਸ਼ੇ 'ਚ ਚੂਰ ਨਹੀਂ।
ਉਹ ਕਹਿੰਦੀ ਨਾ ਮੈਂ ਪੀਤੀ, ਮੈਂ ਤਾਂ ਕੁਛ ਨਹੀਂ ਕੀਤਾ, ਮੈਂ ਤਾਂ ਆਪਣੇ ਰੱਬ ਦੇ ਪਿਆਰ ਵਿੱਚ ਰੰਗੀ ਹਾਂ। ਪਰਮੇਸ਼ਰ ਨੇ ਕਲਾਮ ਚ ਲਿਖਿਆ ਸੈਮੂਅਲ ਦੀ ਕਿਤਾਬ ਚ, ਰੱਬ ਨੇ ਹੰਨਾ ਦਾ ਦੇਖੋ ਮਾਨ ਰੱਖਿਆ, ਬੇਟਾ ਦਿੱਤਾ, ਨਾਮ ਸੈਮੂ ਰੱਖਿਆ। ਹਾਲੇਲੂਇਆ। ਹੁਣ ਮੇਰਾ ਇੰਤਜ਼ਾਰ ਪ੍ਰਭੂ ਖਤਮ ਹੋ ਗਿਆ। ਜਿਹੜੀ ਮੇਰੀ ਸੌਂਕਣ ਆ, ਮੈਨੂੰ ਦਿਨ ਰਾਤ ਤਾਨੇ ਮਾਰਦੀ ਆ, ਮੇਰੀ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ। ਪ੍ਰਭੂ ਮੈਨੂੰ ਬਲੈਸ ਕਰ, ਮੈਨੂੰ ਬਲੈਸ ਕਰ। ਕਿਉਂਕਿ ਉਹਦੇ ਹਸਬੰਡ ਨੇ ਜਦੋਂ ਨਹੀਂ ਬੇਬੀ ਹੋ ਰਿਹਾ ਸੀਗਾ, ਫਿਰ ਮੈਰਿਜ ਕਰ ਲਈ ਔਰ ਮੈਰਿਜ ਕਰਨ ਤੋਂ ਬਾਅਦ ਜਿਹੜੀ ਵੀ ਸੌਂਕਣ ਸੀ ਉਹਦੇ ਬੱਚੇ ਹੋ ਗਏ। ਇਹਦੇ ਵਿਚਾਰੇ ਦੇ ਕੋਈ ਬੱਚਾ ਨਹੀਂ ਸੀਗਾ, ਲੇਕਿਨ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਗਈਆਂ। ਪਰਮੇਸ਼ਰ ਨੇ ਉਹਨੂੰ ਬਲੈਸ ਕੀਤਾ। ਸਿਰਫ ਸੈਮੂਅਲ ਦੇ ਨਾਲ ਬਲੈਸ ਨਹੀਂ ਕੀਤਾ, ਸੈਮੂਅਲ ਤੋਂ ਬਾਅਦ ਹੋਰ ਵੀ ਬੇਟੇ ਬੇਟੀਆਂ ਨੂੰ ਬਲੈਸ ਕੀਤਾ। ਬੋਲੋ ਹਾਲੇਲੂਇਆ। ਲੇਕਿਨ ਉਸਨੇ ਇੰਤਜ਼ਾਰ ਕੀਤੀ, ਉਸਨੇ ਇੰਤਜ਼ਾਰ ਕੀਤੀ। ਜ਼ਰੂਰਤ ਹੈ, ਅੱਜ ਖੁਦਾ ਆਇਆ ਹੈ, ਆਸਮਾਨ ਨੂੰ ਛੱਡ ਕੇ ਇਸ ਮੰਡੀ ਵਿੱਚ ਪਹੁੰਚ ਗਿਆ ਹੈ, ਜਹਾਂ ਦੋ ਜਾਂ ਤਿੰਨ ਇਕੱਠੇ ਹੋ ਕੇ ਹਾਜ਼ਰ ਹੁੰਦੇ ਆ, ਖੁਦਾ ਕਹਿੰਦਾ ਉੱਥੇ ਮੈਂ ਹਾਜ਼ਰ ਹਾਂ, ਉੱਥੇ ਮੈਂ ਮੌਜੂਦ ਹਾਂ। ਖੁਦਾ ਆ ਚੁੱਕਾ ਹੈ। ਕਿਉਂ ਆਇਆ ਹੈ? ਤੁਹਾਡੇ ਔਰ ਮੇਰੇ ਤੇ ਤਰਸ ਕਰਨ ਵਾਸਤੇ। ਮੇਰੇ ਤੇ ਤਰਸ ਕੀਤਾ, ਚੌਵੀ ਸਾਲ ਬਾਅਦ ਆਪਣੇ ਭਰਾ ਨੂੰ, ਪਰਿਵਾਰ, ਬੱਚਿਆਂ ਨੂੰ, ਸਾਰੇ ਖਾਨਦਾਨ ਨੂੰ ਮਿਲਿਆ। ਖੁਦਾ ਨੇ ਮੇਰੀ ਮਦਦ ਕੀਤੀ, ਆਪ ਸਭ ਨੂੰ ਮਿਲਿਆ, ਕਿਉਂਕਿ ਮੈਂ ਉਹਦੀ ਉਡੀਕ ਵਿੱਚ ਬੈਠਾ ਰਿਹਾ।
ਹਾਲੇਲੂਇਆ।
ਹੋ ਸਕਦਾ ਰਸ਼ ਕਰਦਾ, ਕੁਛ ਮੇਰੇ ਲਈ ਪ੍ਰੋਬਲਮ ਹੋ ਸਕਦੀ ਸੀ, ਲੇਕਿਨ ਕਿਤੇ ਵੀ ਕਾਹਲੀ ਨਾ ਕਰੋ, ਰਸ਼ ਨਾ ਕਰੋ। ਅਗਰ ਲਾਲ ਲਾਈਟ ਆ ਗਈ ਆ ਤੇ ਇੰਤਜ਼ਾਰ ਕਰਨਾ ਬਹੁਤ
ਜ਼ਰੂਰੀ ਆ।
ਗ੍ਰੀਨ ਵੀ ਆ ਗਈ ਤਾਂ ਵੀ ਥੋੜੀ ਦੇਰ ਰੁਕੋ। ਇੱਥੇ ਦਾ ਤਾਂ ਪੂਰਾ ਡਿਫਰੈਂਟ ਟੋਟਲੀ ਸਿਸਟਮ। ਮੈਂ ਜਦੋਂ ਮਾਈਕਲ ਬਾਜੀ ਨਾਲ ਆਇਆ ਏਅਰਪੋਰਟ ਤੋਂ, ਮੈਂ ਕਿਹਾ ਮਾਈਕਲ ਬਾਜੀ ਯਾਰ ਸਿਸਟਮ ਹੀ ਕੋਈ ਨਹੀਂ। ਕਹਿੰਦਾ ਇੱਥੇ ਥੋੜੇ ਦਿਨ ਤੁਹਾਨੂੰ ਵੀਜ਼ਾ ਵੀ ਇੱਥੇ ਲੱਗਣਾ ਹੈ, ਕਿਉਂਕਿ ਉੱਥੇ ਜਦੋਂ ਪ੍ਰੋਪਰ ਗ੍ਰੀਨ ਲਾਈਟ ਹੁੰਦੀ ਉਦੋਂ ਚੱਲਦੇ ਨੇ। ਇੱਥੇ ਕਈ ਵਾਰੀ ਜੇ ਰੈੱਡ ਤੋਂ ਬਾਅਦ ਯੈਲੋ ਹੁੰਦੀ ਆ, ਉਸੇ ਵੇਲੇ ਤੁਰ ਪੈਂਦੇ ਨੇ। ਉੱਥੇ ਫਿਰ ਨਾਲ ਹੀ ਪੁਆਇੰਟ ਆ ਜਾਂਦੇ ਨੇ ਤੇ ਨਾਲ ਹੀ ਫਿਰ ਨਾਲ ਹੀ ਚਿੱਠੀ ਆਉਂਦੀ ਆ, ਲੈਟਰ ਜੁਰਮਾਨੇ ਦਾ। ਪਰ ਇੱਥੇ ਤਾਂ ਚਲੋ ਕੋਈ ਗੱਲ, ਡਿਫਰੈਂਟ ਸਿਸਟਮ ਹੈ। ਇਹ ਤਾਂ ਨਹੀਂ ਕਿ ਮੈਂ ਸਿਸਟਮ ਤਾਂ ਠੀਕ ਨਹੀਂ ਕਰ ਸਕਦਾ, ਲੇਕਿਨ ਮੈਂ ਕੀ ਕਹਿੰਦਾ, ਸਾਨੂੰ ਇੰਤਜ਼ਾਰ ਕਰਨਾ ਡਰਾਈਵਿੰਗ ਕਰਦੇ ਇੰਤਜ਼ਾਰ ਕਰਨਾ ਚਾਹੀਦਾ ਹੈ, ਤਾਂ ਕਿ ਤੁਸੀਂ ਦੂਜੇ ਲਈ ਖਤਰੇ ਦਾ ਨੁਕਸਾਨ ਦਾ ਕਾਰਨ ਨਾ ਬਣੋ, ਆਪਣੇ ਲਈ ਵੀ ਨੁਕਸਾਨ ਦਾ ਕਾਰਨ ਨਾ ਬਣੋ।
ਚਾਹੀਦਾ ਹੈ।
ਇਸੇ ਤਰ੍ਹਾਂ ਹੀ ਆਤਮਿਕ ਤੌਰ ਤੇ ਸਾਨੂੰ ਪਰਮੇਸ਼ਰ ਦਾ ਇੰਤਜ਼ਾਰ ਕਰਨਾ ਸੋ ਇਸ ਲਈ ਪਰਮੇਸ਼ਰ ਦੇ ਕਲਾਮ ਵਿੱਚੋਂ ਮੇਰੇ ਅਜ਼ੀਜ਼ੋ ਅੱਜ ਬਹੁਤ ਹੀ ਪਿਆਰੀਆਂ ਗੱਲਾਂ ਜੋ ਸਾਨੂੰ ਸਿੱਖਣ ਲਈ ਮਿਲਦੀਆਂ ਨੇ ਕਿ ਪਰਮੇਸ਼ਰ ਆਸਮਾਨ ਨੂੰ ਛੱਡ ਕੇ ਇਹ ਜ਼ਮੀਨ ਤੇ ਆ ਗਿਆ।
ਚਾਹੀਦਾ ਹੈ।
ਉਹ ਕਹਿੰਦਾ ਮੈਂ ਯਹੋਵਾ ਦੀ ਮਦਦ ਕਰ ਰਿਹਾ ਹਾਂ, ਮੇਰੀ ਰੂਹ ਉਸ ਦਾ ਇੰਤਜ਼ਾਰ ਕਰਦੀ ਹੈ, ਮੈਨੂੰ ਯਹੋਵਾ ਦੇ ਆਖੇ ਉੱਤੇ ਵਿਸ਼ਵਾਸ ਆ। ਉਹ ਜੋ ਕਿਹਾ ਆ ਮੈਂ ਉਹਦੇ ਤੇ ਵਿਸ਼ਵਾਸ ਕਰਦਾ ਹਾਂ, ਕਿਉਂਕਿ ਮੇਰਾ ਖੁਦਾ ਵਾਅਦਿਆਂ ਦਾ ਸੱਚਾ ਪਰਮੇਸ਼ਰ ਹੈ। ਮੇਰਾ ਖੁਦਾ ਸਾਰੇ ਕੰਮ ਹਾਂ ਔਰ ਆਮੀਨ ਵਿੱਚ ਪੂਰੇ ਕਰਦਾ ਹੈ। ਮੇਰਾ ਖੁਦਾ ਮੇਰੀ ਮਦਦ ਕਰਦਾ ਹੈ। ਇਸ ਲਈ ਬਿਰਲਾਪ ਨਬੀ ਦੀ ਕਿਤਾਬ ਹੈ ਇੱਕ ਬਿਰਲਾਪ, ਬਿਰਲਾਪ ਤਿੰਨ ਬਾਬ ਉਹਦੀ ਚੌਵੀ ਇੱਕੀ ਛੱਬੀ ਆਇਤ ਪੜ੍ਹ ਕੇ ਦੁਆ ਕਰਨੀ।
ਹੋਲੀ ਕਮਿਊਨੀਅਨ ਵਾਲਾ ਜੋ ਬਾਅਦ ਚ ਆਪਾਂ ਜਾਂਦੇ ਹੁਣ। ਵਿਰਲਾਪ ਤਿੰਨ ਬਾਬ ਚੌਵੀ, ਪੱਚੀ ਔਰ ਛੱਬੀ ਹੈ।
ਯਹੋਵਾ ਮੇਰਾ ਹਿੱਸਾ ਹੈ।
ਯਹੋਵਾ ਮੇਰਾ ਹਿੱਸਾ ਹੈ।
ਮੇਰੀ ਜਾਨ ਕਹਿੰਦੀ ਹੈ।
ਮੇਰੀ ਜਾਨ, ਕੌਣ ਕਹਿੰਦਾ ਜੀ?
ਮੇਰੀ ਜਾਨ।
ਜਾਨ ਕਹਿੰਦੀ ਕਿ ਯਹੋਵਾ ਮੇਰਾ ਹਿੱਸਾ ਹੈ।
ਇਸ ਲਈ ਮੈਨੂੰ ਉਸ ਦੇ ਉੱਤੇ ਆਸ ਹੈ।
ਮੈਨੂੰ ਮੇਰੇ ਯਹੋਵਾ ਤੇ, ਮੇਰੇ ਪਰਮੇਸ਼ਰ ਤੇ ਆਸ ਹੈ।
ਯਹੋਵਾ ਉਹਦੇ ਲਈ ਭਲਾ ਹੈ।
ਯਹੋਵਾ ਉਹਦੇ ਲਈ ਭਲਾ ਹੈ ਜਿਹੜਾ ਉਹਨੂੰ ਕੀ ਕਰਦਾ ਹੈ?
ਜਿਹੜਾ ਉਹਨੂੰ ਉਡੀਕਦਾ ਹੈ।
ਉਡੀਕਦਾ।
ਅੱਜ ਦੀ ਗੱਲ ਇੱਥੇ ਉਡੀਕ ਦੀ ਚੱਲ ਰਹੀ, ਇੰਤਜ਼ਾਰ ਦੀ ਚੱਲ ਰਹੀ ਹੈ ਜੀ। ਜੋ ਯਹੋਵਾ ਉਹਦੇ ਲਈ ਭਲਾ ਹੈ ਜਿਹੜਾ ਉਹਦੀ ਇੰਤਜ਼ਾਰ ਕਰਦਾ ਹੈ, ਜਿਹੜਾ ਉਹਦੀ ਉਡੀਕ ਕਰਦਾ ਹੈ। ਯਹੋਵਾ ਉਹਦੇ ਲਈ ਕੀ ਹੈ? ਭਲਾ ਹੈ। ਉਹ ਅੱਗੇ ਵਧੋ।
ਉਸ ਜਾਨ ਲਈ ਉਸ ਜਾਨ ਲਈ ਜਿਹੜੀ ਉਸ ਦੀ ਤਾਲੀਬ ਹੈ।
ਜੇ ਜੇ ਜਿਹੜੀ ਉਹਦੀ ਤਾਲਿਬ ਹੈ, ਉਸ ਜਾਨ ਲਈ ਜਿਹੜੇ ਤਾਲਬੇ ਨੇ, ਜਿਹੜੇ ਰਾਸਤਬਾਜ਼ ਨੇ, ਜਿਹੜੇ ਉਹਦੀ ਮਰਜ਼ੀ ਨੂੰ ਪੂਰਾ ਕਰਦੇ ਨੇ, ਉਸ ਜਾਨ ਲਈ ਯਹੋਵਾ ਕੀ ਹੈ? ਭਲਾ ਹੈ। ਖੁਦਾਵੰਦ ਯਿਸੂ ਮਸੀਹ ਇਸ ਛੋਟੇ ਮੈਸੇਜ ਦੁਆਰਾ ਆਪ ਸਭ ਨੂੰ ਬਹੁਤ ਬਹੁਤ ਬਰਕਤ ਆਸ਼ੀਸ਼ ਦੇ। ਜੋ ਟੂ ਓ ਕਲੌਕ ਹੋ ਗਿਆ ਹੈ। खुदावंद आप सबके साथ हो। खुदावंद आप सबको बहुत सारी आशीष बरकत दे। आज का बस छोटा मैसेज यही है कि हम इंतजार करनी है, काहली नहीं करनी। जिंदगी में किसी काम के लिए भी काहली नहीं करनी, इंतजार करनी बहुत जरूरी है। जब हम इंतजार करते हैं, दुआ करते हैं, तो सबर का फल मीठा होता। बोलो हालेलुया।
ਹਾਲੇਲੂਇਆ।
खुदा आप सबको बरकत दे। God bless you.